ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਅੱਜ ਦੀ ਇਸ ਵੀਡੀਓ 'ਚ ਆਪਾਂ ਦਰਸ਼ਨ ਕਰਾਂਗੇ Angatha sahib mata bagh kaur ji, ਪੰਜ ਪਿਆਰਿਆਂ ਦੇ ਵਿੱਚੋਂ bhai daya singh ji, bhai dharm singh ji. ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਜਦੋਂ ਆਪਾਂ ਪਰਿਕਰਮਾ ਕਰਦੇ ਹਾਂ ਤਾਂ ਖੱਬੇ ਹੱਥ ਅਸਥਾਨ ਮਾਤਾ ਭਾਗ ਕੌਰ ਜੀ, ਪੰਜ ਪਿਆਰਿਆਂ ਦੇ ਵਿੱਚੋਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਬੁੰਗਾ ਸਥਾਨ ਜੋ ਇਹਨਾਂ ਦੀ ਯਾਦ ਦੇ ਵਿੱਚ ਬਣਿਆ ਹੋਇਆ ਹੈ। ਆਓ ਆਪਾਂ ਇਹਨਾਂ ਦੇ ਅੰਦਰ ਦਰਸ਼ਨ ਕਰੀਏ ਜੀ। ਜੋ ਸਾਹਮਣੇ ਸੱਜੇ ਹੱਥ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਦਾ Angatha sahib ਬਣਿਆ ਹੋਇਆ ਹੈ। ਇਧਰ ਖੱਬੇ ਹੱਥ ਮਾਤਾ ਭਾਗ ਕੌਰ ਦਾ Angatha sahib ਬਣਿਆ ਹੋਇਆ ਹੈ। ਜਦੋਂ ਦਸ਼ਮੇਸ਼ ਪਿਤਾ ਮੁਕਤਸਰ ਸਾਹਿਬ ਦੀ ਧਰਤੀ ਤੋਂ ਇੱਧਰ ਦੱਖਣ ਵੱਲ ਆਏ ਤਾਂ ਮਾਤਾ ਭਾਗ ਕੌਰ ਜੀ ਅਤੇ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਸਤਿਗੁਰਾਂ ਜੀ ਦੇ ਨਾਲ ਹੀ ਆ ਗਏ। ਇਸੇ ਸਥਾਨ ਤੇ ਹੀ ਜੋਤੀ ਜੋਤ ਸਮਾਏ। ਮਾਤਾ ਭਾਗ ਕੌਰ ਦੀ ਬੰਦੂਕ ਆਪ ਜੀ ਦਰਸ਼ਨ ਕਰ ਸਕਦੇ ਹੋ ਅਤੇ ਚਾਲੀ ਮੁਕਤਿਆਂ ਦੇ ਸ਼ਾਸਤਰ ਹਨ, ਇਹਨਾਂ ਦੇ ਆਪ ਜੀ ਦਰਸ਼ਨ ਕਰ ਸਕਦੇ ਹੋ। ਆਓ ਆਪਾਂ ਬਾਹਰਲੇ ਪਾਸੇ ਸੁੱਖ ਨਿਧਾਨ ਦੀਆਂ ਇੱਥੇ ਦੇਗਾਂ ਵਰਤਦੀਆਂ ਨੇ, ਸੰਗਤਾਂ ਛਕਦੀਆਂ ਨੇ ਅਤੇ ਹੋਰ ਵੀ ਜੋ ਇਤਿਹਾਸਕ ਗੁਰਦੁਆਰੇ ਨੇ, ਆਪਾਂ ਉਹਨਾਂ ਦੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਰਸ਼ਨ ਕਰਵਾਵਾਂਗੇ। ਸਾਡੇ ਨਾਲ ਜੁੜੇ ਰਹੋ, ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।